ਜਲੰਧਰ ਤੋਂ ਵਾਪਸ ਆ ਰਹੇ ਹਾਂ, ਇੱਕਦਮ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਆ। ਭਿੱਜਣ ਤੋਂ ਬਚਣ ਲਈ ਆਸੇ-ਪਾਸੇ ਕੋਈ ਜਗ੍ਹਾ ਨਹੀਂ ਦਿਸੀ, ਤਾਂ ਸੜਕ ਦੇ ਕੰਢੇ ਲੱਗੇ ਬਕੈਨਾਂ ਦੇ ਸੰਘਣੇ ਰੁੱਖ ਨਜ਼ਰ ਪਏ ਆ। ਤਾਂ ਮੈਂ ਆਪਣਾ ਮੋਟਰਸਾਈਕਲ ਇਹਨਾਂ ਰੁੱਖਾਂ ਦੇ ਹੇਠਾਂ ਖੜ੍ਹਾ ਕਰ ਲਿਆ ਆ। ਮੇਰੇ ਮਗਰ ਆ ਰਹੇ ਇੱਕ ਦੋ ਵੀਰਾਂ ਨੇ ਵੀ ਇਹਨਾਂ ਰੁੱਖਾਂ ਦੀ ਸ਼ਰਨ ਲੈ ਲਈ ਆ। ਇਹਨਾਂ ਕੋਲ ਕੋਈ ਕੀਮਤੀ ਸਮਾਨ ਆ ਤੇ ਮੇਰੇ ਕੋਲ ਕੋਈ ਜ਼ਰੂਰੀ ਡਾਕੂਮੈਂਟਸ ਆ। ਇਹਨਾਂ ਰੁੱਖਾਂ ਨੇ ਸਾਨੂੰ ਤੇ ਸਾਡੇ ਸਮਾਨ ਨੂੰ ਭਿੱਜਣ ਤੋਂ ਬਚਾ ਲਿਆ ਆ। ਇਸੇ ਲਈ ਤਾਂ ਸਿਆਣੇ ਲੋਕ ਕਹਿੰਦੇ ਆ ਕਿ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਇਹ ਰੁੱਖ ਜਿੱਥੇ ਸਾਨੂੰ ਧੁੱਪਾਂ ਵਿੱਚ ਛਾਂ ਦਿੰਦੇ ਆ, ਉੱਥੇ ਅਜਿਹੇ ਮੀਂਹ ਕਣੀ ਵਾਲੇ ਸਮੇਂ ਭਿੱਜਣ ਤੋਂ ਵੀ ਬਚਾਉਂਦੇ ਆ। ਇਹ ਰੁੱਖ ਸਾਨੂੰ ਮਲਟੀਪਲ ਫਾਇਦਾ ਦਿੰਦੇ ਆ। ਮੈਨੂੰ ਤਾਂ ਇਹ ਰੁੱਖ ਮਨੁੱਖ ਦੇ ਮਾਈ ਬਾਪ ਜਿਹੇ ਲੱਗਦੇ ਆ, ਜਿਹੜੇ ਮੁਸ਼ਕਲ ਸਮੇਂ ਸਾਨੂੰ ਆਪਣੀ ਗੋਦ ਵਿੱਚ ਲੈ ਕੇ ਸੁਰੱਖਿਆ ਦਿੰਦੇ ਆ। ਇੱਕ ਘਟਨਾ ਯਾਦ ਆ ਗਈ। ਕਿਸੇ ਬੰਦੇ ਤੇ ਇੱਕ ਸਾਨ੍ਹ ਨੇ ਹਮਲਾ ਕਰ ਦਿੱਤਾ, ਤਾਂ ਉਹ ਬੰਦਾ ਇੱਕ ਰੁੱਖ ਦੇ ਪਿੱਛੇ ਲੁਕ ਗਿਆ। ਸਾਨ੍ਹ ਜਦੋਂ ਵੀ ਹਿੱਟ ਕਰਦਾ ਤਾਂ ਉਹ ਬੰਦਾ ਫੁਰਤੀ ਨਾਲ ਰੁੱਖ ਦੇ ਪਿੱਛੇ ਲੁਕ ਜਾਂਦਾ। ਇੱਕ ਦੋ ਵਾਰੀ ਹਿੱਟ ਕਰਨ ਤੋਂ ਬਾਅਦ ਜਦੋਂ ਸਾਨ੍ਹ ਦਾ ਆਪਣਾ ਹੀ ਮੱਥਾ ਭੱਜਣ ਲੱਗਾ ਤਾਂ ਉਹ ਆਪਣੇ ਆਪ ਹੀ ਪਿੱਛੇ ਹਟ ਗਿਆ, ਤਾਂ ਉਸ ਬੰਦੇ ਦੀ ਜਾਨ ਬਚ ਗਈ। ਤਾਂ ਮੇਰਾ ਖਿਆਲ ਆ ਕਿ ਉਹ ਬੰਦਾ ਤਾਂ ਇਸ ਰੁੱਖ ਹੇਠਾਂ ਦੀਵਾ ਜਗਾ ਕੇ ਇਸ ਦੀ ਪੂਜਾ ਕਰਦਾ ਹੋਣਾ ਹੈ। ਵੈਸੇ ਵੀ ਇਹ ਰੁੱਖ ਇਨਸਾਨ ਦੇ ਮਾਂ-ਬਾਪ ਵਾਂਗੂ ਪੂਜਣਯੋਗ ਆ। ਇਸ ਲਈ ਜਿੰਨਾ ਹੋ ਸਕੇ ਸਾਨੂੰ ਰੁੱਖਾਂ ਦੇ ਨਾਲ ਪਿਆਰ ਤੇ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ।